ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ PYQ series ਦਾ ਲੈਕਚਰ ਨੰਬਰ ਅਗਲਾ, ਠੀਕ ਹੈ ਜੀ। ਤੁਹਾਨੂੰ ਮੈਂ ਦੁਬਾਰੇ ਫੇਰ ਦੱਸਣਾ ਚਾਹੁੰਦਾ, ਜੇਕਰ ਤੁਸੀਂ YouTube channel ਦੇ ਵਿੱਚ ਆਪਣੇ ਜਾਓਗੇ, ਉੱਥੇ ਤੁਹਾਨੂੰ ਪਲੇਲਿਸਟ ਵਾਲੇ ਉੱਪਰ ਆਪਸ਼ਨ ਮਿਲਦੇ ਹੁੰਦੇ, ਉਹਦੇ ਵਿੱਚ ਮੈਂ ਸਾਰੀ ਪਲੇਲਿਸਟ ਬਣਾਤੀ। ਜਿਹੜੀ ਵੀਡੀਓ ਵੀ ਆਪਾਂ ਪਾਉਣੇ ਤੇ ਸਾਰੀਆਂ ਵੀਡੀਓ ਤੁਹਾਨੂੰ ਇਕੱਠੀਆਂ ਮਿਲ ਜਾਣਗੀਆਂ, ਠੀਕ ਹੈ। ਅਲੱਗ-ਅਲੱਗ ਲਾਈਨ ਦੀ ਵੀਡੀਓ ਨਹੀਂ ਹੈਗੀ ਕਿ ਮਤਲਬ ਉੱਥੇ ਤੁਹਾਨੂੰ ਸਾਰੀਆਂ ਇਕੱਠੀਆਂ ਵੀਡੀਓ ਮਿਲ ਜਾ ਕਰਨਗੀਆਂ। ਦੂਜੀ ਗੱਲ ਰਾਜੇ, ਮੈਂ ਦੱਸਣਾ ਚਾਹੁੰਦਾ ਕਿ ਆਪਣੀ ਵੀਡੀਓ ਦਾ ਟਾਈਮ 12:30 ਵਜੇ ਦਾ, ਜ਼ਿਆਦਾ 10 ਮਿੰਟ ਵੀਡੀਓ ਲੇਟ ਵੀ ਕਈ ਵਾਰੀ ਅਪਲੋਡ ਹੋ ਸਕਦੀ ਹੈ, ਪਹਿਲਾਂ ਵੀ ਅਪਲੋਡ ਹੋ ਸਕਦੀ ਹੈ, ਠੀਕ ਹੈ। ਉਹ ਮਾੜੀ ਮੋਟੀ ਇੰਨੀ ਐਡਜਸਟਮੈਂਟ ਕਰ ਲਿਓ। ਅਤੇ ਬਾਕੀ ਇੰਗਲਿਸ਼ ਦੀ ਕਲਾਸ ਤੇ ਮੈਥ ਦੀ ਕਲਾਸ ਤੁਹਾਨੂੰ ਮੈਂ ਕਿਹਾ ਸੀ ਕਿ ਟਾਈਮਿੰਗ ਅੱਜ ਉਹਦੀ ਸੈੱਟ ਹੋ ਚੁੱਕੀ ਹੈ। ਟਾਈਮਿੰਗ ਤੁਹਾਨੂੰ ਮੈਂ ਜਦੋਂ ਸ਼ਾਮ ਨੂੰ ਵੀਡੀਓ ਪਾਊਂਗਾ, ਉਹ ਤੁਹਾਡਾ ਪੱਕਾ ਟਾਈਮ ਹੀ ਹੋਊਗਾ, ਠੀਕ ਹੈ ਜੀ। ਚਲੋ, ਉਸ ਤੋਂ ਪਹਿਲਾਂ ਰਾਜੇ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਫਾਇਰਮੈਨ ਦੀ, ਗਰੁੱਪ ਡੀ ਦੀ, ਇਹਨਾਂ ਦੀ ਕਿਸੇ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣੀ ਐਪ ਤੋਂ ਤਿਆਰੀ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਰਾਜੇ। ਜਿੰਨਾ ਬੱਚਿਆਂ ਕੋਲੇ ਆਈਫੋਨ ਹੁੰਦਾਗਾ, ਉਹਨਾਂ ਬੱਚਿਆਂ ਨੇ ਐਪ ਡਾਊਨਲੋਡ ਕਰਨੀ ਹੈ, class plus, class plus code fill ਕਰਨਾ XXRAM 7814885915। ਜੇਕਰ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ ਤੇ ਤੁਹਾਨੂੰ ਕਾਲ ਵੀ ਕਰ ਸਕਦੇ ਹੋ। ਇਹ ਕੋਰਸ ਦੇ ਵਿੱਚ ਰਾਜੇ ਸਾਨੂੰ ਕੀ ਕੁਛ ਮਿਲੂ? ਸਾਰੇ ਕੋਰਸ ਮਿਲਣਗੇ ਇਹਦੇ ਵਿੱਚ, ਪੰਜਾਬ ਪੁਲਿਸ A to Z। ਕਿਸੇ ਵੀ ਇੱਕ ਬੈਚ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਪਟਵਾਰੀ, ਕਲਰਕ, ਸਾਰਾ ਕੁਛ ਇਹਦੇ ਵਿੱਚ ਹੋਊ। ਇੱਕ ਵਾਰੀ ਡਾਊਨਲੋਡ ਕਰਕੇ ਜ਼ਰੂਰ ਦੇਖ ਲਿਓ। ਸਾਰੇ ਆਫਰਾਂ ਦੇ 75% ਆਫ ਹਜੇ ਵੀ ਚੱਲ ਰਿਹਾ ਹੈਗਾ, ਠੀਕ ਹੈ ਜੀ। ਦੂਸਰੀ ਗੱਲ ਜਿਹੜੀ ਸਭ ਤੋਂ ਮੇਨ ਉਹ ਇਹ ਹੈਗੀ, ਇਹਦੇ ਵਿੱਚ ਸਾਰੀ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ, ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਮਿਲਣਗੀਆਂ, ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ ਹੋਣਗੇ, ਸਾਰੀਆਂ ਕਲਾਸਾਂ ਦੇ PDF ਹੋਣਗੇ, ਠੀਕ ਹੈ। ਜਲਦੀ ਜਲਦੀ ਜੁਆਇਨ ਕਰ ਸਕਦੇ ਹੋ ਰਾਜੇ, ਮੁੜ ਕੇ ਦੇ ਪ੍ਰਾਈਜ਼ ਅਪ ਹੋਣਗੇ, ਫਿਰ ਬੱਚੇ ਕਹਿਣ ਲੱਗੇ ਇਹਦੀ ਆਫਰ ਦੁਬਾਰੇ ਚਲਾ ਦਿਓ, ਠੀਕ ਹੈ। ਚਲੋ, ਹੁਣ ਜਿਹੜੀ ਅੱਜ ਆਪਾਂ ਪ੍ਰਸ਼ਨ ਦੀ ਗੱਲ ਕਰਦੇ ਆ, ਕਹਿੰਦੇ ਜਦੋਂ ਆਪਾਂ ਭਾਰਤ ਦੇ ਸੰਵਿਧਾਨ ਦੀ ਕਿਹੜੀ ਧਾਰਾ ਸੰਸਦ ਨੂੰ ਸੰਵਿਧਾਨ ਵਿੱਚ ਸੋਧ ਕਰਨ ਦੀ ਸ਼ਕਤੀ ਦਿੰਦੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਹਾਨੂੰ ਕਹਿੰਦੇ ਨਾ ਕਿ ਸੰਵਿਧਾਨ ਵਿੱਚ ਸੋਧ ਕਰਨ ਦੀ ਪਾਵਰ ਕਿਸੇ ਕੋਲੇ ਹੈ, ਬਹੁਤ ਵਾਰੀ ਪੇਪਰ ਦੇ ਵਿੱਚ ਆਇਆ ਵਾ, ਠੀਕ ਹੈ ਜੀ, ਕਿ ਸੰਵਿਧਾਨ ਦੇ ਵਿੱਚ ਸੋਧ ਕਰਨ ਦੀ ਪਾਵਰ ਕਿਹਦੇ ਕੋਲੇ ਹੈਗੀ? ਓਕੇ, ਤਾਂ ਤੁਸੀਂ ਕਹਿਣਾ ਜੀ ਸੰਸਦ ਕੋਲੇ ਹੈ, ਠੀਕ ਹੈ ਜੀ। ਕਿਹਦੇ ਕੋਲੇ ਹੈ ਜੀ? ਸੰਸਦ ਕੋਲੇ ਹੈ। ਸੰਸਦ ਕਿਹੜੇ ਆਰਟੀਕਲ ਦੇ ਵਿੱਚ ਆਉਂਦੀ ਹੈ? ਆਰਟੀਕਲ 79 ਦੇ ਵਿੱਚ, ਠੀਕ ਹੈ ਜੀ। ਇੱਕ ਹੁੰਦੀ ਹੈ ਰਾਜ ਸਭਾ, ਰਾਜ ਸਭਾ ਆਉਂਦੀ ਹੈ ਆਰਟੀਕਲ 21 ਦੇ ਵਿੱਚ, 80 ਦੇ ਵਿੱਚ। ਇੱਕ ਹੁੰਦੀ ਹੈ ਆਪਣੀ ਲੋਕ ਸਭਾ, ਇਹ ਆਉਂਦੀ ਹੈ ਆਰਟੀਕਲ 81 ਦੇ ਵਿੱਚ, ਠੀਕ ਹੈ ਜੀ, ਆਉਂਦੀ ਹੈ ਆਪਣੇ ਇਹਦੇ ਵਿੱਚ, ਠੀਕ ਹੈ। ਹੁਣ ਆਪਣੇ ਚੱਲਦੇ ਹਾਂ ਆਪਾਂ ਅਗਲੇ ਦੇ ਵਿੱਚ। ਕਹਿੰਦੇ ਜੀ ਸੋਧ ਕਰਦੇ ਹਾਂ ਕੋਈ, ਆਪਾਂ ਅਮੈਂਡ ਕਰਦੇ ਹਾਂ ਕਿਸੇ ਵੀ ਕਾਨੂੰਨ ਦੇ ਵਿੱਚ, ਤਾਂ ਉਹ ਕਿਹੜੇ ਤਹਿਤ, ਕਿਹੜੇ ਆਰਟੀਕਲ ਦੇ ਤਹਿਤ ਅਮੈਂਡਮੈਂਟ ਕੀਤੀ ਜਾਂਦੀ ਹੈ? ਇਹ ਕੀਤੀ ਜਾਂਦੀ ਹੈ ਜੀ ਆਰਟੀਕਲ 368 ਦੇ ਤਹਿਤ, ਠੀਕ ਹੈ ਜੀ। ਆਰਟੀਕਲ 368 ਦੇ ਤਹਿਤ ਜਿਹੜੀ ਇੰਪੋਰਟੈਂਟ ਆਪਣੀ ਕੀ ਹੈਗੀ, ਅਮੈਂਡਮੈਂਟ ਹੈਗੀ, ਉਹ ਕੀਤੀ ਜਾਂਦੀ ਹੈ ਆਪਣੀ, ਠੀਕ ਹੈ ਜੀ, ਆਰਟੀਕਲ 368 ਦੇ ਤਹਿਤ। ਇਹ ਬਿੱਲ ਰਾਜੇ ਬਹੁਤ ਬੱਚੇ ਕਹਿਣਗੇ ਜੀ ਬਿੱਲ ਕਿੱਥੇ ਪਾਸ ਹੁੰਦਾ? ਇਹ ਬਿੱਲ ਤੁਸੀਂ ਪਹਿਲਾਂ ਰਾਜ ਸਭਾ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ, ਲੋਕ ਸਭਾ ਦੇ ਵਿੱਚ ਵੀ ਪੇਸ਼, ਜਾਂ ਪਹਿਲਾਂ ਲੋਕ ਸਭਾ ਦੇ ਵਿੱਚ ਜਾਂ ਬਾਅਦ ਚ ਰਾਜ ਸਭਾ ਦੇ ਵਿੱਚ, ਠੀਕ ਹੈ ਜੀ। ਸਪੈਸ਼ਲ ਮੈਜੋਰਟੀ ਦੀ ਲੋੜ ਹੁੰਦੀ ਹੈ, ਠੀਕ ਹੈ ਜੀ। ਜੇਕਰ ਤੁਹਾਡੇ ਕੋਈ ਪੁੱਛ ਲੇ, ਜਿਹੜਾ ਆਪਣਾ ਅਮੈਂਡਮੈਂਟ ਬਿੱਲ ਹੁੰਦਾਗਾ, ਠੀਕ ਹੈ ਜੀ, ਇਹਨੂੰ ਕਿੰਨੀ ਮੈਜੋਰਟੀ ਦੀ ਲੋੜ ਹੁੰਦੀ ਹੈ? ਠੀਕ ਹੈ ਜੀ, ਤਾਂ ਇਹਨੂੰ ਸਪੈਸ਼ਲ ਮੈਜੋਰਟੀ ਦੀ ਲੋੜ ਹੁੰਦੀ ਹੈ ਅਮੈਂਡਮੈਂਟ ਬਿੱਲ ਨੂੰ। ਇਹ ਆਪਣੇ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ। ਮੈਂ ਤੁਹਾਨੂੰ ਇੱਕ ਵਾਰ ਦੱਸ ਹੀ ਦਿੰਦਾ ਗਾ ਸਾਰੀਆਂ ਚੀਜ਼ਾਂ ਬਾਰੇ, ਇਹਦੇ ਬਾਰੇ ਡਿਸਕਸ਼ਨ ਕਰ ਹੀ ਲੈਂਦੇ ਆਪਾਂ। ਚਲੋ, ਕਿਉਂਕਿ ਜਦੋਂ ਆਪਾਂ ਦੇਖੋ ਨਾ ਜੀ, ਮੇਰਾ ਲੈਕਚਰ ਲਾਉਣ ਦਾ ਮਤਲਬ ਇਹ ਹੁੰਦਾ ਕਿ ਤੁਹਾਡੀ ਇਕੱਲੀ ਇਕੱਲੀ ਚੀਜ਼ ਨਾਲ ਜਿਹੜੀ ਰਲਦੀ ਮਿਲਦੀ ਉਹ ਕਰਵਾ ਦਾਂ। ਆਪਣੇ ਕਈ ਮੈਜੋਰਟੀਆਂ ਹੁੰਦੀਆਂ, ਇੱਕ ਤਾਂ ਹੁੰਦੀ ਹੈ ਆਪਣੇ ਸਿੰਪਲ ਮੈਜੋਰਟੀ। ਤੁਸੀਂ ਸੁਣਿਆ ਹੋਣਾ ਕਿ ਭਾਈ ਇਹ ਬਿੱਲ ਹੈ ਜਿਹੜਾ, ਇਹ ਤਾਂ ਸਿੰਪਲ ਮੈਜੋਰਟੀ ਨਾਲ ਹੀ ਪਾਸ ਹੋ ਜਾਊਗਾ। ਉਹਦੇ ਵਿੱਚ ਕੀ ਹੁੰਦਾ ਰਾਜੇ, ਮਤਲਬ ਸੰਸਦ ਦੇ ਵਿੱਚ 50 100 ਬੰਦਾ ਹੈਗਾ, ਤਾਂ 100 ਬੰਦਿਆਂ ਦੇ ਵਿੱਚੋਂ 100 ਦਾ ਅੱਧ ਕਿੰਨਾ ਹੋ ਗਿਆ? 50%। 50% ਤੋਂ ਭਾਵੇਂ 51% ਵੀ ਜੇਕਰ ਕੋਈ ਬੰਦਾ ਇੱਕ ਪਾਸੇ ਜਾ ਰਿਹਾ ਹੈਗਾ ਤਾਂ ਉਹ ਸਹੀ ਮੰਨੀ ਜਾਊਗੀ। 50% ਮੈਜੋਰਟੀ ਦੀ ਲੋੜ ਹੁੰਦੀ ਹੈ। ਠੀਕ ਹੈ ਜੀ। ਮੰਨ ਲਓ ਮੈਂ ਬਿੱਲ ਲੈ ਕੇ ਆ ਗਿਆ, ਮੈਂ ਬਿੱਲ ਪਾਸ ਕਰਤਾ। ਠੀਕ ਹੈ ਜੀ। ਲੋਕ ਸਭਾ ਅਤੇ ਰਾਜ ਸਭਾ ਟੋਟਲ 100 ਬੰਦਾ ਦੋਨਾਂ ਦੇ ਵਿੱਚ, 50 ਬੰਦੇ ਇੱਧਰ ਹੈ, 50 ਬੰਦੇ ਇੱਧਰ ਹੈ। ਠੀਕ ਹੈ ਜੀ। ਮੰਨ ਲਓ ਇੱਧਰਲੇ ਪਾਸੇ ਦਾ 51 ਬੰਦੇ ਕਹਿ ਰਹੇ ਜੀ ਬਿੱਲ ਪਾਸ ਹੋਣਾ ਚਾਹੀਦਾ ਹੈਗਾ, ਇੱਧਰਲੇ ਪਾਸੇ 49 ਬੰਦੇ ਕਹਿ ਰਹੇ ਹੈਗੇ ਬਿੱਲ ਪਾਸ ਹੋਣਾ ਚਾਹੀਦਾ। ਜਿੱਧਰ 51 ਬੰਦੇ ਆ ਉੱਧਰ ਬਿੱਲ ਪਾਸ ਹੋਊਗਾ। ਠੀਕ ਹੈ ਜੀ, ਸਮਝ ਗਏ ਗੱਲ? 50% ਤੋਂ ਥੋੜ੍ਹਾ ਜਿਹਾ ਵੀ ਜ਼ਿਆਦਾ ਹੋਊਗਾ, ਉਹ ਸਿੰਪਲ ਮੈਜੋਰਟੀ ਦੇ ਵਿੱਚ ਆ ਜਾਂਦਾ ਗਾ। ਇਸ ਤੋਂ ਬਾਅਦ ਰਾਜੇ ਇਹ ਆ ਜਾਂਦਾ, ਇਹਦਾ ਮਤਲਬ ਕੀ ਹੁੰਦਾ ਗਾ? ਇੱਕ ਇੱਕ ਚੀਜ਼ ਵਿੱਚ ਰਹੇਗੀ, ਫੇਰ ਰਹੇਗੀ। ਠੀਕ ਹੈ, ਮੈਂ ਚੰਗੀ ਤਰ੍ਹਾਂ ਡਿਸਕਸ਼ਨ ਕਰਦਾ ਹੁੰਦਾ, ਕਿਉਂਕਿ ਨਾ ਚਲੋ ਆਪਾਂ ਸਿੰਪਲ ਮੈਜੋਰਟੀ ਬਾਰੇ ਤੁਹਾਨੂੰ ਦੱਸੀ ਚੱਲਾਂ ਮੈਂ, ਕਿਉਂਕਿ ਫਿਰ ਮੇਰਾ ਉਹ ਕੰਮ ਨਹੀਂ ਹੈਗਾ ਜੇ ਤੁਹਾਡੀ YouTube 'ਤੇ ਕਲਾਸ ਲਾਤੀ ਤਾਂ ਮਤਲਬ ਤੁਹਾਨੂੰ ਕੁਛ ਪਤਾ ਨਹੀਂ ਲੱਗਣ ਦੇਣਾ। ਠੀਕ ਹੈ, ਦੇਖੋ ਜੀ, ਇਹਦੇ ਵਿੱਚ ਕੀ ਹੁੰਦਾ ਗਾ, ਮੈਂ ਜਿਵੇਂ ਹੁਣ ਦੱਸਿਆ ਹੈਗਾ ਉਵੇਂ ਜਿਵੇਂ ਕਹੂੰਗਾ, 50% ਮੈਂਬਰ ਹੋਣੇ ਚਾਹੀਦੇ ਆ। ਠੀਕ ਹੈ ਜੀ, ਪ੍ਰੈਜੈਂਟ ਐਂਡ VOTING ਵਾਸਤੇ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਅਤੇ ਜਿਹੜਾ ਅਗਲਾ ਗਾ, ਇਹ ਤੋਂ ਬਾਅਦ ਆ ਜਾਂਦਾ ਐਬਸੋਲਿਊਟ ਮੈਜੋਰਟੀ। ਇਹਦਾ ਵੀ ਸੇਮ ਟੂ ਸੇਮ ਹੈਗਾ। ਠੀਕ ਹੈ ਜੀ, 50% ਤੋਂ ਜ਼ਿਆਦਾ, ਠੀਕ ਹੈ ਜੀ, ਜਿਹੜਾ ਹਾਊਸ ਹੁੰਦਾ ਗਾ, ਸਦਨ ਹੁੰਦਾ ਕੋਈ ਵੀ, ਠੀਕ ਹੈ ਜੀ, ਉਹਦੀ ਪ੍ਰੈਜੈਂਟ ਹੋਣੀ ਜ਼ਰੂਰੀ ਹੈ। ਇਹ 'ਚ ਵੀ 50%, ਇਹ 'ਚ ਵੀ 50%। ਹੁਣ ਆ ਗਿਆ ਸਪੈਸ਼ਲ ਮੈਜੋਰਟੀ, ਇਹ ਬਹੁਤ ਵਾਰੀ ਪੁੱਛੀ ਜਾਂਦੀ ਹੈ। ਮੰਨ ਲਓ ਸੰਸਦ ਦੇ ਵਿੱਚ ਕਿੰਨੇ ਬੰਦੇ ਆ ਰਾਜੇ? ਮੰਨ ਕੇ ਚੱਲੋ ਕਿ ਸੰਸਦ ਦੇ ਵਿੱਚ ਟੋਟਲ ਹੈਗੇ ਹੈਗੇ 90 ਹੈ, 90 ਬੰਦੇ ਆ ਸੰਸਦ ਦੇ ਵਿੱਚ ਟੋਟਲ, ਤਾਂ 90 ਦਾ 2/3। ਠੀਕ ਹੈ ਜੀ, ਘੱਟੋ ਘੱਟ 90 ਦੇ ਵਿੱਚੋਂ 60 ਬੰਦਿਆਂ ਦੀ ਸਹਿਮਤੀ ਹੋਣੀ ਚਾਹੀਦੀ, ਫਿਰ ਜਾ ਕੇ ਬਿੱਲ ਪਾਸ ਹੋਊਗਾ। ਠੀਕ ਹੈ ਜੀ। ਇੱਕ ਹੁੰਦੀ ਇਫੈਕਟਿਵ ਮੈਜੋਰਟੀ। ਠੀਕ ਹੈ ਜੀ, ਇਹਦੇ ਵਿੱਚ ਜਿਹੜੀ ਸਾਰੀ ਵੋਟ ਵੂਟ ਹੁੰਦੀ ਉਹ ਇਹ ਵੀ 50% ਹੀ ਲਾ ਲਓ, ਇਫੈਕਟਿਵ ਮੈਜੋਰਟੀ ਵਾਲਾ ਵੀ। ਠੀਕ ਹੈ ਜੀ, ਦੋਨਾਂ 'ਚ 50-50 ਚਾਹੀਦੀ ਹੁੰਦੀ ਹੈ। ਕੱਲ੍ਹ ਆਪਾਂ ਇਹਦੇ ਬਾਰੇ ਵੀ ਗੱਲ ਕਰਕੇ ਗਏ ਸੀ। ਠੀਕ ਹੈ ਜੀ, ਜਿਹੜਾ ਐਕਸ ਆਫੀਓ ਚੇਅਰਮੈਨ ਹੁੰਦਾ ਰਾਜ ਸਭਾ ਦਾ, ਉਹ ਕੌਣ ਹੁੰਦਾ ਜੀ? ਇਹ ਆਪਾਂ ਬਹੁਤ ਵਾਰ ਡਿਸਕਸ਼ਨ ਕਰ ਲਈ ਜੀ। ਉਹ ਹੁੰਦਾ ਆਪਣਾ ਵਾਈਸ ਪ੍ਰੈਜ਼ੀਡੈਂਟ। ਕੌਣ ਹੁੰਦਾ ਜੀ ਉਹ ਆਪਣਾ? ਉਹ ਹੁੰਦਾ ਆਪਣਾ ਵਾਈਸ ਪ੍ਰੈਜ਼ੀਡੈਂਟ। ਠੀਕ ਹੈ, ਇਹੋ ਜਿਹੇ ਸਵਾਲ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦੇ ਆ, ਕਿਉਂਕਿ ਪੇਪਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਆਮ ਹੀ ਮਿਲਣਗੇ ਤੁਹਾਨੂੰ ਇਹ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ, ਜੇਕਰ ਕਹਿੰਦੇ ਆਪਾਂ, ਠੀਕ ਹੈ ਜੀ, ਪ੍ਰਧਾਨ ਮੰਤਰੀ ਬਣਨਾ ਗਾ, ਪ੍ਰਧਾਨ ਮੰਤਰੀ ਬਣਨਾ ਭਾਰਤ ਦਾ, ਆਪਣੇ ਕੋਲ ਕਿਹੜੀ ਸ਼ਰਤ ਹੋਣੀ ਲਾਜ਼ਮੀ ਹੈ? ਦੇਖੋ ਜੀ, ਜੇਕਰ ਆਪਾਂ ਰਾਸ਼ਟਰਪਤੀ ਬਣਨਾ ਗਾ, ਉਹ ਪ੍ਰਧਾਨ ਮੰਤਰੀ ਬਣਨਾ, ਤਾਂ ਆਪਣੀ ਉਮਰ ਹੱਦ 25 ਸਾਲ ਹੋਣੀ ਲਾਜ਼ਮੀ ਹੈ। ਠੀਕ ਹੈ ਜੀ। ਜੇਕਰ ਆਪਾਂ ਲੋਕ ਸਭਾ ਦੇ ਮੈਂਬਰ ਆਂਗੇ, ਫਿਰ ਤਾਂ ਆਪਣੀ ਉਮਰ 25 ਸਾਲ ਹੋਣੀ ਚਾਹੀਦੀ ਹੈ। ਜੇਕਰ ਆਪਾਂ ਰਾਜ ਸਭਾ ਦੇ ਮੈਂਬਰ ਬਣਨਾ ਗਾ, ਰਾਸ਼ਟਰਪਤੀ ਬਣਨ, ਪ੍ਰਧਾਨ ਮੰਤਰੀ ਬਣਨ ਵਾਸਤੇ, ਫਿਰ ਆਪਣੀ ਉਮਰ 30 ਸਾਲ ਹੋਣੀ ਚਾਹੀਦੀ ਹੈ। ਗਵਰਨਰ ਪਲੱਸ ਪ੍ਰੈਜ਼ੀਡੈਂਟ ਇਹ ਜੇ ਬਣਨਾ, ਆਪਣੀ ਉਮਰ 35 ਸਾਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਹ ਗੱਲਾਂ ਤੁਹਾਡੇ ਵਾਸਤੇ ਹੈ ਇੰਪੋਰਟੈਂਟ, ਜਿਹੜੀਆਂ ਤੁਸੀਂ ਕਰਨੀਆਂ ਹੈਗੀਆਂ। ਹੁਣ ਜਦੋਂ ਮੈਂ ਇੱਕ ਗੱਲ ਦਾ ਤੁਸੀਂ ਜਵਾਬ ਦੇ ਦਿਓ, ਜਿਹੜਾ ਸਰਪੰਚ ਬਣਨ ਦੀ ਉਮਰ ਕਿੰਨੀ ਹੁੰਦੀ ਹੈ? ਸਰਪੰਚ ਬਣਨ ਦੀ ਉਮਰ ਕਿੰਨੀ ਹੁੰਦੀ ਹੈ ਆਪਣੀ? ਠੀਕ ਹੈ ਜੀ। ਤਾਂ ਇਹਨਾਂ ਨੇ ਕਿਹਾ ਹੈਗਾ ਪ੍ਰਾਈਮ ਮਿਨਿਸਟਰ ਬਣਨ ਵਾਸਤੇ ਕਿਹੜੀ ਉਮਰ ਸ਼ਰਤ ਪੂਰੀ ਹੋਣੀ ਜ਼ਰੂਰੀ ਹੈਗੀ। ਹੁਣ ਇਹ 'ਚ ਆਨਸਰ ਕਿਹੜਾ ਆਊਗਾ ਰਾਜੇ? ਹੁਣ ਇਹ 'ਚ ਆਨਸਰ ਕਿਹੜਾ ਆਊਗਾ, ਮੈਂ ਤੁਹਾਡੇ ਤੋਂ ਪੁੱਛਦਾ ਗਾ। ਇਹ 'ਚ ਆਨਸਰ ਆਊਗਾ ਬੋਥ। ਹੁਣ ਬੱਚੇ ਕਹਿੰਦੇ ਜੀ ਬੋਥ ਆਨਸਰ ਕਿਉਂ ਹੋਊਗਾ ਰਾਜੇ? ਇਹ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਸੀ, ਤਾਂ ਬਹੁਤ ਬੱਚੇ ਇੱਥੇ ਆਨਸਰ 25 ਲਾ ਕੇ ਆਏ ਸੀਗੇ, ਜਿਹਦੇ ਕਰਕੇ ਬਾਹਲੇ ਬੱਚਿਆਂ ਦਾ, ਸਮਝ ਲਓ ਕਿ 100 ਬੱਚਾ ਪੇਪਰ ਦੇ ਕੇ ਆਇਆ ਸੀ ਨਾ, 100 ਦੇ ਵਿੱਚੋਂ 95 ਬੱਚਿਆਂ ਦੇ ਜਿਹੜੇ ਪ੍ਰਸ਼ਨ ਸੀਗੇ ਉਹ ਗਲਤ ਹੋ ਗਿਆ ਸੀਗਾ। ਫਿਰ ਬੱਚੇ ਕਹਿੰਦੇ ਜੀ ਕਿ ਤੁਸੀਂ ਮੈਂਸ਼ਨ ਨਹੀਂ ਕੀਤਾ ਜੀ। ਉਹਨਾਂ ਨੇ ਫਿਰ ਡਿਪਾਰਟਮੈਂਟ ਨੇ ਉਹਨਾਂ ਨੂੰ ਇੱਕ ਉਹ ਭੇਜਿਆ, ਜਿਹਨਾਂ ਨੇ ਬੱਚਿਆਂ ਨੇ ਓਬਜੈਕਸ਼ਨ ਲਗਾਈ ਜੀ, ਇਸ ਤਾਂ 25, ਤੁਸੀਂ ਤਾਂ ਜੀ ਇੱਥੇ ਮੈਂਸ਼ਨ ਨਹੀਂ ਕੀਤਾ ਹੈਗਾ ਕਿ ਲੋਕ ਸਭਾ ਦੇ ਵਿੱਚੋਂ ਚੁਣਿਆ ਜਾਣਾ ਚਾਹੀਦਾ ਆਪਣਾ ਪ੍ਰਾਈਮ ਮਿਨਿਸਟਰ ਕਿ ਰਾਜ ਸਭਾ ਦੇ ਵਿੱਚੋਂ ਚੁਣਿਆ ਜਾਣਾ ਚਾਹੀਦਾ, ਤੁਸੀਂ ਮੈਂਸ਼ਨ ਨਹੀਂ ਕੀਤਾ। ਉਹਨਾਂ ਨੇ ਜੇ ਅਸੀਂ ਇਹ ਚੀਜ਼ ਮੈਂਸ਼ਨ ਨਹੀਂ ਕੀਤੀ, ਫਿਰ ਥੱਲੇ ਅਸੀਂ ਬੋਥ ਵੀ ਲਿਖਿਆ ਹੋਇਆ ਨਾ। ਠੀਕ ਹੈ ਜੀ, ਥੱਲੇ ਬੋਥ ਵੀ ਲਿਖਿਆ ਹੋਇਆ ਹੈਗਾ। ਤਾਂ ਕਰਕੇ ਫਿਰ ਇਹਦਾ ਪ੍ਰਸ਼ਨ ਦਾ ਜਿਹੜੇ ਬੱਚਿਆਂ ਨੇ ਇੱਥੇ 30 ਆਨਸਰ ਲਾਇਆ ਸੀਗਾ, ਠੀਕ ਹੈ ਜੀ, ਉਹਨਾਂ ਦੇ ਵੀ ਗਲਤ ਮੰਨਿਆ ਗਿਆ ਹੈਗਾ। ਫਿਰ ਜਿਨ੍ਹਾਂ ਨੇ ਬੋਥ ਆਨਸਰ ਸੀਗਾ, ਉਹਨਾਂ ਸਹੀ ਮੰਨਿਆ ਗਿਆ ਹੈਗਾ। ਜੇ ਤਾਂ ਰਾਜੇ ਰਾਜ ਸਭਾ ਦਾ ਮੈਂਬਰ ਬਣਦਾ ਪ੍ਰਾਈਮ ਮਿਨਿਸਟਰ, ਫਿਰ ਉਮਰ 30 ਸਾਲ ਹੋਊਗੀ। ਜੇ ਲੋਕ ਸਭਾ ਦਾ ਮੈਂਬਰ ਬਣਦਾ, ਫਿਰ ਉਮਰ 25 ਸਾਲ ਹੋਊਗੀ। ਤਾਂ ਕਰਕੇ ਇਹਨਾਂ ਨੇ ਬੋਥ ਕਿਹਾ ਹੈਗਾ। ਠੀਕ ਹੈ ਜੀ। ਆਹ ਦੇਖੋ ਲਿਖਿਆ ਹੋਇਆ, ਜੇਕਰ ਵਿਅਕਤੀ ਲੋਕ ਸਭਾ ਦਾ ਮੈਂਬਰ ਹੈ ਤਾਂ 25 ਸਾਲ, ਜੇਕਰ ਰਾਜ ਸਭਾ ਦਾ ਮੈਂਬਰ ਹੈ ਤਾਂ 30 ਸਾਲ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਸੈਕੂਲਰ ਅਤੇ ਸੋਸ਼ਲਿਸਟ। ਠੀਕ ਹੈ ਜੀ, ਸੈਕੂਲਰ, ਸੋਸ਼ਲਿਸਟ, ਇਹ ਜਿਹੜੇ ਆਪਾਂ ਸ਼ਬਦ ਪ੍ਰਿੰਬਲ ਦੇ ਵਿੱਚ ਐਡ ਕੀਤੇ ਆ। ਹੁਣ ਤੱਕ ਪ੍ਰਿੰਬਲ ਦੇ ਵਿੱਚ ਕਿੰਨੇ ਵਾਰੀ ਸੰਸ਼ੋਧਨ ਹੋ ਚੁੱਕੀ ਆ? ਓਨਲੀ ਇੱਕ ਵਾਰ ਪ੍ਰਿੰਬਲ ਦੇ ਵਿੱਚ ਅਮੈਂਡ ਹੋ ਚੁੱਕਿਆ ਹੈ। ਕਿੰਨੇ ਵਾਰ? ਇੱਕ ਵਾਰੀ। ਸੰਵਿਧਾਨ ਦੀ ਆਤਮਾ ਕਿਹਨੂੰ ਕਹਿੰਦੇ ਆ? ਪ੍ਰਿੰਬਲ ਨੂੰ। ਸੰਵਿਧਾਨ ਦੀ ਆਤਮਾ ਵੀ ਕਿਹਾ ਜਾਂਦਾ ਹੈਗਾ ਕਿਹਨੂੰ? ਪ੍ਰਿੰਬਲ ਨੂੰ। ਪ੍ਰਿੰਬਲ ਨੂੰ ਪੰਜਾਬੀ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ? ਪ੍ਰਸਤਾਵਨਾ। ਸੈਕੂਲਰ, ਸੈਕੂਲਰ ਦਾ ਮਤਲਬ ਜਿਹੜੀ ਆਪਣੀ ਸਟੇਟ ਹੈ, ਠੀਕ ਹੈ ਜੀ, ਸੈਕੂਲਰ ਸਟੇਟ ਹੈ, ਆਪਣੀ ਸਟੇਟ ਦਾ ਕੋਈ ਵੀ ਆਪਦਾ ਧਰਮ ਨਹੀਂ ਹੈਗਾ। ਸੋਸ਼ਲਿਸਟ, ਆਪਾਂ ਇੱਕ ਭਾਈਚਾਰਕ ਸਾਂਝ ਦੇ ਵਿੱਚ ਰਹਿੰਦੇ ਹਾਂ, ਸਮਾਜਿਕ ਦੇ ਵਿੱਚ ਵਿਚਰਦੇ ਹਾਂ ਆਪਾਂ, ਉਹ ਚੀਜ਼ਾਂ ਆ ਜਾਂਦੀਆਂ। ਠੀਕ ਹੈ ਜੀ। ਤਾਂ ਇਹ ਸ਼ਬਦ ਸ਼ਾਮਲ ਕੀਤੇ ਗਏ ਸੀ ਕਿਹੜੇ ਅਮੈਂਡਮੈਂਟ ਦੇ ਤਹਿਤ ਇਹ ਸ਼ਬਦ ਇਹਦੇ ਵਿੱਚ ਸ਼ਾਮਲ ਕੀਤੇ ਗਏ ਸੀ ਜੀ? ਤਾਂ ਇਹ ਸ਼ਬਦ ਜੀ ਸ਼ਾਮਲ ਕੀਤੇ ਗਏ ਸੀ 42ਵੇਂ ਅਮੈਂਡਮੈਂਟ ਦੇ ਤਹਿਤ। ਤੇ 42ਵਾਂ ਅਮੈਂਡਮੈਂਟ ਕਦੋਂ ਹੋਇਆ ਸੀ ਜੀ? 1976 ਦੇ ਵਿੱਚ। ਤੇ 44ਵਾਂ ਅਮੈਂਡਮੈਂਟ ਕਦੋਂ ਹੋਇਆ ਸੀ? 1978 ਦੇ ਵਿੱਚ। ਜਿਹੜਾ 42ਵਾਂ ਅਮੈਂਡਮੈਂਟ ਆ ਸੋਹਣਿਓ, ਇਹਨੂੰ ਆਪਾਂ ਮਿੰਨੀ ਕਨਸਟੀਟਿਊਸ਼ਨ ਕਹਿ ਦਿੰਦੇ ਆ। ਕਿਉਂ ਕਹਿੰਦੇ ਆ ਜੀ? ਕਿਉਂਕਿ ਜਦੋਂ ਇਹ ਸੰਵਿਧਾਨ ਅਮੈਂਡਮੈਂਟ ਕੀਤਾ ਸੀਗਾ 42ਵਾਂ ਅਮੈਂਡਮੈਂਟ 1976 ਦੇ ਵਿੱਚ, ਇਹ 'ਚ ਕਾਫੀ ਜ਼ਿਆਦਾ ਅਮੈਂਡਮੈਂਟ ਕੀਤੇ ਗਏ ਸੀ। ਅਮੈਂਡਮੈਂਟ ਕਿਹੜੇ ਆਰਟੀਕਲ ਦੇ ਤਹਿਤ ਕੀਤੇ ਜਾਂਦੇ ਆ? ਆਰਟੀਕਲ 368 ਦੇ ਤਹਿਤ ਕੀਤੇ ਜਾਂਦੇ ਆ।
ਠੀਕ ਹੈ ਜੀ। ਤੇ ਇਹ ਸਪੈਸ਼ਲ ਮੈਜੋਰਟੀ ਨਾਲ ਹੁੰਦੇ ਆ, 2/3 ਦੇ ਨਾਲ, ਠੀਕ ਹੈ ਜੀ। ਤਾਂ ਇਹ ਸੀ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ। ਓਕੇ ਜੀ। ਤਾਂ ਕਰਕੇ ਕਹਿਣਾ ਹੁੰਦਾ ਰਾਜੇ, ਕਿਸੇ ਵੀ ਬੱਚੇ ਨੇ ਕਲਾਸਾਂ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ। ਇਹ ਲਿਖਿਆ ਹੋਇਆ ਹੈਗਾ, ਸਮਾਜਵਾਦੀ ਅਤੇ ਧਾਰਮਿਕ ਸ਼ਬਦ 1976 ਵਿੱਚ 42 ਮਸੌਦੇ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਸ਼ਾਮਲ ਕੀਤੇ ਗਏ ਹਨ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਜੀ ਜਿਹੜਾ ਆਪਣਾ ਐਟਮੋਸਫੇਅਰ ਹੁੰਦਾ, ਐਟਮੋਸਫੇਅਰ ਹੁੰਦਾ ਜਿਹੜਾ ਆਪਣਾ ਵਾਤਾਵਰਨ, ਐਨਵਾਇਰਮੈਂਟ ਦਾ ਦੂਜਾ ਨਾਮ ਐਟਮੋਸਫੇਅਰ ਹੈ, ਬਸ ਐਂ ਸਮਝ ਲਓ, ਠੀਕ ਹੈ। ਜਿਹੜੇ ਆਪਾਂ ਕਿਹੜੇ ਐਟਮੋਸਫੇਅਰ ਦੇ ਵਿੱਚ ਰਹਿੰਦੇ? ਕੱਲ੍ਹ ਹੀ ਤੁਹਾਨੂੰ ਮੈਂ ਕਰਵਾ ਕੇ ਗਿਆ ਰਾਜੇ ਕਿ ਆਪਾਂ ਜਿਹੜੇ ਇਹਦੇ ਵਿੱਚ ਰਹਿੰਦੇ ਹਾਂ, ਆਪਾਂ ਰਹਿੰਦੇ ਹਾਂ ਜੀ ਟਰੋਪੋਸਫੇਅਰ ਦੇ ਵਿੱਚ। ਆਪਾਂ ਕਿਹੜੇ 'ਚ ਰਹਿੰਦੇ ਹਾਂ? ਟਰੋਪੋਸਫੀਅਰ ਦੇ ਵਿੱਚ ਰਹਿੰਦੇ ਹਾਂ। ਦੇਖੋ ਜੀ, ਟਰੋਪੋਸਫੀਅਰ ਦੇ ਵਿੱਚ ਕੀ ਆ ਜਾਂਦਾ ਰਾਜੇ? ਟਰੋਪੋਸਫੀਅਰ ਦੇ ਵਿੱਚ ਆਪਣੇ ਜਿਹੜੇ ਆਹ ਆਪਣੇ ਦਰਿਆ, ਰੀਵਰ, ਦਰਖਤ, ਆਕਸੀਜਨ, ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਰਾਜੇ ਜਿਹੜੀਆਂ ਆਪਣੀਆਂ, ਇਹ ਆਪਣੀਆਂ ਐਟਮੋਸਫੇਅਰ ਹੈ ਜਿਹੜਾ ਸਾਰਾ ਆਪਣਾ ਆਸੇ ਪਾਸੇ ਦਾ ਟਰੋਪੋਸਫੀਅਰ ਦੇ ਵਿੱਚ ਆ ਜਾਂਦਾ ਹੈਗਾ, ਠੀਕ ਹੈ ਜੀ। ਲੇਅਰਾਂ ਤੁਹਾਨੂੰ ਮੈਂ ਬਹੁਤ ਵਾਰੀ ਕਰਵਾ ਕੇ ਗਿਆ ਹੋਇਆ ਹੈਗਾ, ਠੀਕ ਹੈ ਜੀ। ਇੱਕ ਵਾਰੀ ਫੇਰ ਲੇਅਰਾਂ ਕਰਵਾ ਦਿੰਦਾ ਗਾ। ਸਭ ਤੋਂ ਜਿਵੇਂ ਹੁਣ ਆਹ ਆ ਗਈ ਆਪਣੀ ਅਰਥ, ਠੀਕ ਹੈ ਜੀ, ਇਹ ਆਪਣੀ ਆ ਗਈ ਅਰਥ, ਪਹਿਲੀ ਲੇਅਰ, ਇੱਕ ਮਿੰਟ ਜੀ, ਪਹਿਲੀ ਲੇਅਰ, ਦੂਜੀ ਲੇਅਰ, ਤੀਜੀ ਲੇਅਰ, ਚੌਥੀ ਲੇਅਰ, ਪੰਜਵੀਂ ਲੇਅਰ, ਠੀਕ ਹੈ ਜੀ। ਹਰੇਕ ਲੇਅਰ ਦਾ ਨਾਮ ਮੈਂ ਨੀਚੇ ਮੈਂਸ਼ਨ ਕਰੂੰਗਾ। ਸਭ ਤੋਂ ਪਹਿਲਾਂ ਜਿਹੜੀ ਲੇਅਰ ਹੁੰਦੀ ਹੈ, ਇਹ ਹੁੰਦੀ ਹੈ ਟਰੋਪੋ ਸਫੀਅਰ। ਮੈਂ ਸਫੀਅਰ ਨਹੀਂ ਲਿਖੂੰਗਾ, ਹਰੇਕ ਦੇ ਮਗਰ ਇਕੱਲਾ ਮੂਹਰਲਾ ਨਾਂ ਲਿਖ ਆਊਂਗਾ। ਇਸ ਤੋਂ ਬਾਅਦ ਆ ਜਾਂਦਾ ਦੂਜੇ ਨੰਬਰ 'ਤੇ ਆਪਣੀ ਸਟੈਟੋ ਸਫੀਅਰ, ਜਿਹੜੇ ਰਾਜੇ ਜਹਾਜ਼ ਉੱਡਦੇ ਆਪਣੇ, ਠੀਕ ਹੈ ਜੀ, ਜਾਂ ਬੱਦਲ ਉੱਡਦੇ ਆ, ਜਾਂ ਆਪਣੀ ਓਜ਼ੋਨ ਲੇਅਰ ਹੈਗੀ, ਠੀਕ ਹੈ ਜੀ, ਠੀਕ ਹੈ ਜੀ। ਇਹ ਬੱਦਲਾਂ ਤੋਂ ਉੱਪਰ ਜਹਾਜ਼ ਉੱਡਦਾ ਗਾ, ਠੀਕ ਹੈ ਜੀ। ਅੱਧ ਵਿਚਾਲੇ ਜਿਹੇ ਆ ਜਾਂਦੇ ਬੱਦਲ, ਟਰੋਪੋ ਤੋਂ ਉੱਤੇ ਆ ਜਾਂਦੇ, ਸਟੈਟੋ ਤੋਂ ਵਿਚਕਾਰ ਦੇ, ਤਾਂ O3, ਇਹ ਤਿੰਨੇ ਇਹਦੇ ਵਿੱਚ ਹੈਗੀਆਂ, ਠੀਕ ਹੈ ਜੀ। ਇਹ ਤੋਂ ਬਾਅਦ ਆ ਜਾਂਦੀ ਹੈ ਆਪਣੀ ਮੈਸੋਸਫੇਅਰ। ਜਿਹੜੀ ਮੈਸੋਸਫੀਅਰ ਹੈ ਰਾਜੇ, ਇਹਦੇ ਵਿੱਚ ਜਿਹੜੇ ਆਪਣੇ ਉਲਕਾ ਪਿੰਡ ਹੁੰਦੇ, ਜਿਹਨੂੰ ਅੱਗ ਉੱਗ ਲੱਗ ਜਾਂਦੀ ਹੈ, ਰਗੜਵਾ ਲੱਗ ਜਾਂਦਾ, ਉਹ ਆ ਜਾਂਦਾ ਗਾ, ਠੀਕ ਹੈ ਜੀ। ਇਹ ਤੋਂ ਬਾਅਦ ਆ ਜਾਂਦੀ ਹੈ ਆਪਣੀ ਥਰਮੋਸਫੀਅਰ। ਇਹਦੇ ਵਿੱਚ ਆਪਣੇ ਜਿਹੜੇ ਸੈਟਾਲਾਈਟ ਹੁੰਦੇ ਆ, ਸੈਟਾਲਾਈਟ ਤੁਹਾਨੂੰ ਪਤਾ ਕਿੰਨੇ ਤੱਕ ਕੰਮ ਕਰਦੇ? 36,000 ਕਿਲੋਮੀਟਰ 'ਤੇ ਕੰਮ ਕਰਦੇ ਆ, 36,000 'ਤੇ। ਲਾਸਟ 'ਤੇ ਆਪਣੀ ਜਿਹੜੀ ਆ ਜਾਂਦੀ ਹੈ ਐਕਸੋਸਫੀਅਰ। ਇਹਦੇ ਵਿੱਚ ਜਿਹੜੇ ਆਪਣੇ ਰੋਕਟ ਰੂਕਟ ਛੱਡਦੇ ਹਾਂ ਆਪਾਂ, ਠੀਕ ਹੈ ਜੀ, ਰੋਕਟ ਛੱਡਦੇ ਹਾਂ, ਉਹ ਸਾਰੇ ਕੁਛ ਇਹਦੇ ਵਿੱਚ ਆ ਜਾਂਦੇ, ਠੀਕ ਹੈ ਜੀ। ਦੁਬਾਰੇ ਫੇਰ ਯਾਦ ਕਰ ਲਓ, ਟਰੋਪੋਸਫੀਅਰ, ਸਟੈਟੋਸਫੀਅਰ, ਮੈਸੋ, ਥਰਮੋ, ਐਕਸੋ, ਠੀਕ ਹੈ ਜੀ। ਚੰਗੀ ਤਰ੍ਹਾਂ ਯਾਦ ਕਰ ਲਓ। ਕਈ ਵਾਰੀ ਤੁਹਾਤੋਂ ਪੇਪਰਾਂ ਦੇ ਵਿੱਚ ਇਸ ਤਰ੍ਹਾਂ ਵੀ ਪ੍ਰਸ਼ਨ ਪੁੱਛਿਆ ਗਿਆ ਹੈਗਾ ਕਿ ਭਾਈ ਸਟੈਟੋਸਫੀਅਰ ਅਤੇ ਥਰਮੋ ਦੇ ਵਿੱਚ ਕਿਹੜੀ ਲੇਅਰ ਆਉਂਦੀ ਹੈ, ਜਾਂ ਟਰੋਪੋ ਅਤੇ ਮੈਸੋ ਦੇ ਵਿੱਚ ਕਿਹੜੀ ਆਉਂਦੀ ਹੈ, ਜਾਂ ਮੈਸੋ ਅਤੇ ਐਕਸੋ ਦੇ ਵਿੱਚ ਕਿਹੜੀ ਆਉਂਦੀ ਹੈ। ਜਿਹੜੇ ਬੱਚੇ ਨੇ ਤੁਹਾਨੂੰ ਪ੍ਰਸ਼ਨ ਪੁੱਛਣਾ, ਉਹਨੇ ਉਲਝਾ ਕੇ ਕਿਸੇ ਵੀ ਤਰ੍ਹਾਂ ਨਾਲ ਪੁੱਛ ਹੀ ਲੈਣਾ ਹੁੰਦਾ। ਰਿਵੀਜ਼ਨ ਕਰ ਲਈਏ। ਪਹਿਲ 'ਤੇ ਕਿਹੜੀ ਆਉਂਦੀ ਹੈ ਜੀ? ਟਰੋਪੋ। ਦੂਜੇ ਨੰਬਰ 'ਤੇ ਸਟੈਟੋ, ਤੀਜੇ 'ਤੇ ਮੈਥੋ, ਚੌਥੇ 'ਤੇ ਆਪਣੀ ਥਰਮੋ, ਪੰਜਵੇਂ 'ਤੇ ਐਕਸੋ।
ਠੀਕ ਹੈ ਜੀ, ਐਂ ਯਾਦ ਕਰ ਲਿਓ। ਓਕੇ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀ ਜਾਪਾਨ ਦੀ ਸੰਸਦ ਹੈਗੀ, ਜਿਵੇਂ ਆਪਣੀ ਜਿਹੜੀ ਇੰਡੀਆ ਦੀ ਭਾਰਤੀ ਸੰਸਦ, ਉਹਨੂੰ ਆਪਾਂ ਸੰਸਦ ਹੀ ਕਹਿੰਦੇ ਹਾਂ, ਪਾਰਲੀਮੈਂਟ ਕਹਿੰਦੇ ਹਾਂ, ਪਰ ਜਿਹੜੀ ਜਾਪਾਨ ਦੀ ਪਾਰਲੀਮੈਂਟ ਆ ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਜੀ ਡਾਈਟ। ਉਹਨੂੰ ਕੀ ਕਿਹਾ ਜਾਂਦਾ? ਡਾਈਟ। ਹੁਣ ਆਪਾਂ ਇਹਦੇ ਨਾਲ ਹੀ ਪ੍ਰਸ਼ਨ ਦੇ ਵਿੱਚ ਇੰਪੋਰਟੈਂਟ ਸਾਰੀਆਂ ਕਰਾਂਗੇ, ਕਿਸੇ ਬੱਚੇ ਨੇ ਕੋਈ ਵੀ ਨਹੀਂ ਛੱਡਣੀ ਹੈਗੀ ਇਹਦੇ ਵਿੱਚ ਹੁਣ। ਠੀਕ ਹੈ ਜੀ। ਜਿਹੜੀ ਤੁਰਕੀ ਦੀ ਹੈ ਰਾਜੇ, ਉਹਨੂੰ ਕਹਿੰਦੇ ਆ ਗ੍ਰੈਂਡ ਨੈਸ਼ਨਲ ਅਸੈਂਬਲੀ। ਇਜ਼ਰਾਈਲ ਦੀ ਕਿਹੜੀ ਹੈ? ਬਹੁਤ ਵਾਰੀ ਪੁੱਛੀ ਗਈ, ਜਿੰਨੀਆਂ ਵੀ ਸਾਰੀਆਂ ਸਾਰੀਆਂ ਪੁੱਛੀਆਂ ਗਈਆਂ ਪੇਪਰ ਦੇ ਵਿੱਚ, ਨੈਸਟ। ਆਜ਼ਰਬੈਜਾਨ ਦੀ ਮੈਲੀ ਮਜਲਿਸ, ਇਰਾਕ ਦੀ ਨੈਸ਼ਨਲ ਅਸੈਂਬਲੀ, ਕੁਵੈਤ ਦੀ ਵੀ ਨੈਸ਼ਨਲ ਅਸੈਂਬਲੀ। ਇਹ ਤੁਸੀਂ ਯਾਦ ਕਰ ਲੈਣੀਆਂ ਹੈਗੀਆਂ। ਦੇਖੋ, ਤੁਰਕੀ ਹੋ ਗਿਆ, ਕੁਵੈਤ ਹੋ ਗਿਆ, ਇਰਾਕ ਹੋ ਗਿਆ, ਇਹਨਾਂ ਦਾ ਨੇਮ ਹੀ ਸੇਮ ਹੀ ਹੈਗਾ। ਉਹਦੇ ਮੂਹਰੇ, ਤੁਰਕੀ ਵਾਲੇ ਮੂਹਰੇ ਇਕੱਲਾ ਗ੍ਰੈਂਡ ਪੈਂਦਾ ਗਾ। ਠੀਕ ਹੈ ਜੀ, ਬਾਕੀ ਮੂਹਰੇ ਉਵੇਂ ਜਿਵੇਂ ਹੀ ਹੈਗਾ। ਇਸ ਤੋਂ ਬਾਅਦ ਸਾਊਦੀ ਅਰੇਬੀਆ ਦੀ ਵੀ ਆਪਣੀ ਕਿਹੜੀ ਆ ਜਾਂਦੀ ਹੈ? ਮਜਲਿਸ ਅਲ ਸ਼ੋਰਾ। ਬਹਿਰੀਨ ਦੀ ਕਿਹੜੀ ਆ ਜਾਂਦੀ ਹੈ? ਕੰਸਲਟੇਟਿਵ ਕੌਂਸਲ। ਓਮਾਨ ਦੀ ਮਨਾਰਚੀ, ਈਰਾਨ ਦੀ ਮਜਲਿਸ, ਉਜ਼ਬੇਕਿਸਤਾਨ ਦੀ ਵੀ ਮਜਲਿਸ ਔਲੀ, ਔਲੀ ਮਜਲਿਸ। ਠੀਕ ਹੈ ਜੀ। ਅਫਗਾਨਿਸਤਾਨ ਦੀ ਸ਼ੋਰਾ। ਜਿਹੜੀਆਂ ਸਭ ਤੋਂ ਇੰਪੋਰਟੈਂਟ ਆ, ਉਹ ਤਾਂ ਮੈਂ ਹੁਣੇ ਨਿਸ਼ਾਨੀ ਲਾ ਦਿੰਦਾ। ਸਭ ਤੋਂ ਇੰਪੋਰਟੈਂਟ ਜਿਹੜੀਆਂ ਜਿਹੜੀਆਂ ਹੈਗੀਆਂ ਹੈਗੀਆਂ, ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਇੰਪੋਰਟੈਂਟ ਹੁਣ ਤੱਕ ਬਾਹਲੀ ਪੁੱਛੀ ਗਈ ਹੈ, ਉਹ ਪੁੱਛੀ ਗਈ ਹੈ ਸ਼ੋਰਾ। ਠੀਕ ਹੈ ਜੀ। ਦੂਜੇ ਨੰਬਰ 'ਤੇ ਜਿਹੜੀ ਪੁੱਛੀ ਗਈ ਹੈ ਨੈਸ਼ਨਲ ਅਸੈਂਬਲੀ ਐਂਡ ਸੀਨੇਟ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦੇ ਇੰਡੀਆ ਦੇ ਵਿੱਚ ਸੰਸਦ। ਮਾਲਦੀਵ ਦੀ ਸਭ ਤੋਂ ਜ਼ਿਆਦਾ ਪੁੱਛੀ ਗਈ ਹੈ ਮਜਲਿਸ। ਨੇਪਾਲ ਦੀ ਬਹੁਤ ਵਾਰੀ ਪੁੱਛੀ ਗਈ ਹੈ ਰਾਸ਼ਟਰੀ ਪੰਚਾਇਤ। ਭੂਟਾਨ ਦੀ ਬਹੁਤ ਵਾਰੀ ਪੁੱਛੀ ਗਈ ਹੈ ਤਸੋਗਦੋ। ਬੰਗਲਾਦੇਸ਼ ਦੀ ਜਾਤੀਆ ਪਾਰਲੀਮੈਂਟ। ਮੰਗੋਲੀਆ ਦੀ ਸਟੇਟ ਗ੍ਰੇਟ ਖੁਰਲ। ਚਾਈਨਾ ਦੀ ਨੈਸ਼ਨਲ ਪੀਪਲ ਆਫ ਅਸੈਂਬਲੀ। ਠੀਕ ਹੈ ਜੀ। ਲਾਓਸ ਦੀ people of supreme assembly, Cambodia the national assembly, Vietnam the national assembly. ਠੀਕ ਹੈ ਜੀ। ਅਤੇ ਮਲੇਸ਼ੀਆ ਅਤੇ ਮਾਲਦੀਪ, ਇਹਦਾ ਨਾਂ ਵੀ ਸੇਮ ਹੈ ਅਤੇ ਇਹਨਾਂ ਦੀ ਪਾਰਲੀਮੈਂਟ ਦਾ ਨਾਂ ਵੀ ਸੇਮ ਹੈਗਾ। ਜਿੰਨਾ ਮੂਹਰੇ ਮੈਂ ਗੋਲ ਚੱਕਰ ਲਾਇਆ, ਉਹ ਤਾਂ ਪੱਕੀਆਂ ਕਰਨੀਆਂ ਕਰਨੀਆਂ ਤੁਸੀਂ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦੇ ਇੰਡੋਨੇਸ਼ੀਆ ਦੀ People of Consolidated Assembly, Legislative Assembly, Brunei the National Assembly, North Korea, South Korea, ਇਹ ਬਹੁਤ ਵਾਰੀ ਪੁੱਛੀਆਂ ਗਈਆਂ, Supreme People's Assembly, National Assembly। Taiwan ਦੀ, ਠੀਕ ਹੈ ਜੀ, ਲੈਜਿਸਲੇਟਿਵ ਯੁਆਨ। ਫਿਲੀਪਾਈਨ ਦੀ ਕਾਂਗਰਸ। ਤਿਮੋਰ ਲੋਸਟੇ, ਤਿਮੋਰ ਲੋਸਟੇ ਬਾਰੇ ਆਪਾਂ ਹੁਣੀ ਗੱਲ ਕਰਕੇ, ਤਿਮੋਰ ਲੋਸਟੇ ਨੇ ਇੱਕ ਆਪਣੀ ਦ੍ਰੋਪਦੀ ਮੁਰਮੂ ਆ ਜਿਹੜੀ, ਉਹਨੂੰ ਇਨਾਮ ਦੇ ਨਾਲ ਇਨਾਮ ਦਿੱਤਾ ਗਿਆ ਇਹਨਾਂ ਨੂੰ, ਜਿਹੜਾ ਉਹਨਾਂ ਦਾ ਹਾਈਐਸਟ ਸਨਮਾਨ ਸੀ ਦ੍ਰੋਪਦੀ ਮੁਰਮੂ ਨੂੰ ਦਿੱਤਾ, ਕਰੰਟ ਅਫੇਅਰ ਦੇ ਵਿੱਚ ਕਰਕੇ ਗਏ ਆ। ਉਹਦਾ ਨਾਮ ਕੀ ਆ ਅਵਾਰਡ ਦਾ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਮੈਨੂੰ। ਦੋ ਮਿਲੇ ਹੈਗੇ, ਇੱਕ ਫਿਜੀ ਨੇ ਦਿੱਤਾ ਗਾ, ਇੱਕ ਫਿਜੀ ਨੇ ਦਿੱਤਾ ਦਾ ਆਰਡਰ ਆਫ ਫਿਜੀ ਅਤੇ ਇੱਕ ਟਿਮੋਰ ਲੋਸਟੇ ਨੇ ਦਿੱਤਾ ਗਾ। ਠੀਕ ਹੈ, ਦੇਸ਼ ਨੇ ਇਹਨਾਂ ਨੇ ਦਿੱਤਾ ਆਪਣੇ ਨੂੰ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਨੂੰ। ਜਾਪਾਨ ਦੀ ਰਾਜਧਾਨੀ ਡਾਈਟ ਹੈਗੀ, ਤੁਹਾਨੂੰ ਹੁਣੇ ਵੀ ਦੱਸ ਕੇ ਗਿਆ ਹੈਗਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜਿਹੜਾ 100 ਸਾਲਾ ਯੁੱਧ ਲੜਿਆ ਗਿਆ ਸੀਗਾ, ਕਿਹੜਾ ਯੁੱਧ ਲੜਿਆ ਗਿਆ ਸੀ ਜੀ? 100 ਸਾਲਾ ਯੁੱਧ ਕਿਹੜੇ ਦੇਸ਼ ਦੇ ਵਿੱਚ ਲੜਿਆ ਗਿਆ ਸੀਗਾ? ਇਹ ਰਾਜੇ ਦੋ ਸਟੇਟਾਂ ਦੇ ਵਿੱਚ ਲੜਿਆ ਗਿਆ ਸੀਗਾ। ਠੀਕ ਹੈ ਜੀ, ਫਰਾਂਸ ਅਤੇ ਇੰਗਲੈਂਡ।
ਫਰਾਂਸ ਅਤੇ ਇੰਗਲੈਂਡ, ਇਹਨਾਂ ਦੇ ਵਿਚਕਾਰ ਲੜਿਆ ਗਿਆ ਸੀਗਾ ਕਿਹੜਾ ਜੀ? ਇਹ ਯੁੱਧ। ਠੀਕ ਹੈ ਜੀ, 100 ਸਾਲਾ ਯੁੱਧ ਫਰਾਂਸ ਅਤੇ ਇੰਗਲੈਂਡ ਦੇ ਵਿੱਚ। ਇੰਗਲੈਂਡ ਦੇ ਕਿੰਨੇ ਨਾਮ ਹੈਗੇ? ਯੂਕੇ ਵੀ ਇਸ ਨੂੰ ਕਹਿ ਦਿੰਦੇ ਆ, ਬ੍ਰਿਟੇਨ ਵੀ ਇਸ ਨੂੰ ਕਹਿ ਦਿੰਦੇ ਆ। ਠੀਕ ਹੈ ਜੀ, ਚਲੋ ਇਹ ਯੁੱਧ ਫਰਾਂਸ ਨੇ ਜਿੱਤਿਆ ਸੀਗਾ। ਠੀਕ ਹੈ ਜੀ, ਇੰਗਲੈਂਡ ਅਤੇ ਫਰਾਂਸ ਦੇ ਵਿੱਚ ਯੁੱਧ ਹੋਇਆ ਸੀਗਾ, 100 ਸਾਲਾਂ ਬਾਅਦ ਕਹਿੰਦੇ ਜਿਹਨੂੰ ਆਪਾਂ। ਅਤੇ ਇਹ ਜੰਗ ਜਿੱਤੀ ਕਿਹਨੇ ਸੀ? ਇਹ ਜੰਗ ਜਿੱਤੀ ਸੀ ਆਪਣੀ ਫਰਾਂਸ ਨੇ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਜਿਹੜੇ ਗੌਤਮ ਬੁੱਧਾ ਆਪਣੇ, ਠੀਕ ਹੈ ਜੀ, ਗੌਤਮ ਬੁੱਧਾ ਦਾ ਜਨਮ ਸਥਾਨ ਕਿਹੜਾ ਹੈਗਾ? ਤਾਂ ਇਹਨਾਂ ਦਾ ਜਨਮ ਸਥਾਨ ਹੈਗਾ ਲੁੰਬਨੀ। ਠੀਕ ਹੈ ਜੀ, ਲੁੰਬਨੀ ਗੌਤਮ ਬੁੱਧ ਸੀ ਜਿਹੜੇ, ਇਹਨਾਂ ਨੂੰ ਜਨਮ ਸਥਾਨ ਹੈ ਇਹਨਾਂ ਦਾ। ਠੀਕ ਹੈ ਜੀ, ਚਲੋ ਆਹ ਥੱਲੇ ਸਾਰਾ ਕੁਛ ਲਿਖਿਆ ਹੋਇਆ ਹੈਗਾ। ਕਹਿੰਦੇ ਜੀ ਭਗਵਾਨ ਬੁੱਧ ਦਾ ਜਿਹੜਾ ਜਨਮ ਹੋਇਆ ਸੀ ਉਹ 623 ਈਸਵੀ ਦੇ ਵਿੱਚ ਹੋਇਆ ਸੀਗਾ। ਠੀਕ ਹੈ ਜੀ, ਮਹਾਤਮਾ ਬੁੱਧ ਦਾ ਜਨਮ ਹੈ ਜਿਹੜਾ ਉਹ 623 ਈਸਵੀ ਦੇ ਵਿੱਚ ਹੋਇਆ ਸੀਗਾ। ਹੋਇਆ ਕਿੱਥੇ ਸੀਗਾ ਜੀ? ਦੱਖਣੀ ਨੇਪਾਲ ਦੀ ਤਰਾਈ ਮੈਦਾਨਾਂ ਦੇ ਵਿੱਚ ਸਥਿਤ ਲੁੰਬਨੀ ਦੇ ਪਵਿੱਤਰ ਸਥਾਨ ਦੇ ਵਿੱਚ ਹੋਇਆ ਸੀਗਾ ਭਗਵਾਨ ਬੁੱਧ ਦਾ ਜਨਮ। ਠੀਕ ਹੈ ਜੀ, ਜਿਸ ਦੀ ਗਵਾਹੀ ਕਹਿੰਦੇ 249 ਈਸਵੀ ਪੂਰਬ ਵਿੱਚ ਮੌਰੀਆ ਸਮਰਾਟ ਅਸ਼ੋਕ ਦੁਆਰਾ ਬਣਾਏ ਗਏ ਥੰਮ੍ਹਾਂ ਦੇ ਉੱਪਰ ਜਿਹੜੇ ਸ਼ਿਲਾਲੇਖ ਲਿਖੇ ਹੋਏ ਆ, ਉਹਨਾਂ ਤੋਂ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲਦੀ ਹੈਗੀ। ਠੀਕ ਹੈ ਜੀ, ਹੁਣ ਬਹੁਤ ਬੱਚੇ ਕਹਿਣਗੇ ਜੀ ਆਹ ਕਿਵੇਂ? ਦੇਖੋ ਜੀ, ਜਦੋਂ ਇਹ ਰਾਜ ਚੱਲਦਾ ਸੀ ਨਾ ਬੁੱਧ ਧਰਮ, ਜੈਨ ਧਰਮ ਜੋ ਚੱਲਦਾ ਸੀ, ਉਦੋਂ ਨਾ ਗਿਣਤੀ ਹੁੰਦਾ ਜਿਵੇਂ ਤੁਹਾਨੂੰ ਪਤਾ ਕਿ 2000 25, 24 ਤੋਂ ਬਾਅਦ 25 ਹੋਣਾ, 25 ਤੋਂ ਬਾਅਦ 26 ਹੋਣਾ, ਉਦੋਂ ਇਹ ਗਿਣਤੀ ਘਟਦੀ ਜਾਂਦੀ ਹੁੰਦੀ ਸੀਗੀ। ਠੀਕ ਹੈ ਜੀ, ਉਦੋਂ ਇਹ ਗਿਣਤੀ ਸੀ ਜਿਹੜੀ ਉਹ ਘਟਦੀ ਜਾਂਦੀ ਹੁੰਦੀ ਸੀ, ਤਾਂ ਕਰਕੇ ਇਹ ਤੁਸੀਂ ਯਾਦ ਰੱਖਣਾ ਗਾ, ਇੰਪੋਰਟੈਂਟ ਪ੍ਰਸ਼ਨ ਹੈਗੇ ਰਾਜੇ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਜਿਹੜੇ ਆਪਾਂ ਭੁੱਲ ਕੇ ਵੀ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਠੀਕ ਹੈ ਜੀ, ਅਤੇ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਹਾਂ, ਤਾਂ ਐਂ ਕਰਦਾ ਮੇਰੇ ਮੈਂ ਤੁਹਾਨੂੰ ਤੀਜੇ ਦੱਸ ਜਾਂਦਾ ਹੈਗਾ। ਠੀਕ ਹੈ ਜੀ, ਜਿਹੜਾ ਬੁੱਧ ਧਰਮ ਦੀਆਂ ਨਾ ਚਾਰ ਮਹੱਤਵਪੂਰਨ ਕੌਂਸਲਾਂ ਹੋਈਆਂ ਸੀ, ਉਹ ਯਾਦ ਕਰ ਲਓ। ਚਾਰ ਇੰਪੋਰਟੈਂਟ ਕੌਂਸਲਾਂ ਹੋਈਆਂ ਸੀਗੀਆਂ ਬੁੱਧ ਧਰਮ ਦੀਆਂ। ਮੈਂ ਤੁਹਾਨੂੰ ਹੌਲੀ ਹੌਲੀ ਤਾਂ ਕਰਵਾਉਣਾ ਰਾਜੇ, ਕਿਉਂਕਿ ਮੈਨੂੰ ਇਹ ਹੁੰਦਾ ਕਿ ਤੁਹਾਡੇ ਮੈਂ ਕੋਈ ਚੀਜ਼ ਸਕਿੱਪ ਨਾ ਹੋ ਜੇ। ਸਭ ਤੋਂ ਪਹਿਲੀ ਜਿਹੜੀ ਹੋਈ ਸੀ ਰਾਜੇ, ਠੀਕ ਹੈ, ਤੁਸੀਂ ਇਹ ਨਹੀਂ ਯਾਦ ਰੱਖਣਾ ਕਿ ਇਹ ਹੋਈ ਕਿੱਥੇ ਸੀਗੀ, ਨਾ ਸੱਚ ਇਹ ਤਾਂ ਯਾਦ ਰੱਖਣਾ ਹੋਈ ਕਿੱਥੇ ਸੀ, ਕਦੋਂ ਹੋਈ ਸੀ, ਇਹ ਭਾਵੇਂ ਤੁਸੀਂ ਯਾਦ ਨਾ ਰੱਖਿਓ। ਠੀਕ ਹੈ ਜੀ, ਕਿਉਂਕਿ ਆਪਾਂ ਇਕੱਲੀਆਂ ਦੋ ਚੀਜ਼ਾਂ ਯਾਦ ਕਰਨੀਆਂ। ਇੱਕ ਤਾਂ ਇਹਦਾ ਆਪਾਂ ਕੀ ਯਾਦ ਕਰਨਾ ਗਾ, ਪਲੇਸ ਕਿੱਥੇ ਹੋਈਆਂ ਸੀਗੀਆਂ, ਇੱਕ ਇਹਨੂੰ ਕਿਹਦੇ ਸਮੇਂ ਦੇ ਵਿੱਚ ਹੋਈਆਂ ਸੀ, ਬਸ ਇਹ ਚੀਜ਼ਾਂ ਯਾਦ ਕਰਨੀਆਂ ਹੈਗੀਆਂ। ਠੀਕ ਹੈ ਜੀ, ਇਹ ਵੀ ਨਹੀਂ ਦੇਖਣਾ ਆਪਾਂ ਕਿ ਇਹਨਾਂ ਨੂੰ ਉਹ ਕਿਹਨੇ ਕੀਤਾ ਸੀ, ਅਟੈਂਡ ਕਿਹਨੇ ਕੀਤਾ ਸੀਗਾ। ਜਿਹੜੀ ਪਹਿਲੀ ਮੀਟਿੰਗ ਹੋਈ ਸੀ ਸੋਹਣਿਓ, ਇਹ ਹੋਈ ਸੀ ਜੀ ਰਾਜਗ੍ਰਹਿ, ਰਾਜਗ੍ਰੀਹਾ ਕਹਿ ਦਿੰਦੇ ਆ ਆਪਾਂ, ਰਾਜਗ੍ਰਹਿ ਕਹਿ ਦਿੰਦੇ ਆ। ਇਹ ਮੀਟਿੰਗ ਕਿਹਦੇ ਸਮੇਂ ਹੋਈ ਸੀ ਜੀ? ਇਹ ਹੋਈ ਸੀ ਅਜਾਤ ਸ਼ਤਰੂ ਦੇ ਸਮੇਂ, ਅਜਾਤ ਸ਼ਤਰੂ ਦੇ ਸਮੇਂ। ਠੀਕ ਹੈ ਜੀ, ਜਿਹੜੀ ਆਪਣੀ ਹਰੀਕਾ ਡਾਇਨੈਸਟੀ ਸੀ ਉਹਦੇ ਨਾਲ ਸੰਬੰਧਿਤ ਸੀਗਾ ਇਹ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜੀ ਦੂਸਰੀ ਮੀਟਿੰਗ ਹੋਈ ਸੀਗੀ ਬੁੱਧ ਕੌਂਸਲ ਦੀ ਹੋਈ ਸੀਗੀ, ਠੀਕ ਹੈ ਜੀ, ਉਹ ਹੋਈ ਸੀ ਵੈਸ਼ਾਲੀ।
ਇਹ ਕਿਹਦੇ ਸਮੇਂ ਹੋਈ ਸੀਗੀ ਜੀ? ਇਹ ਹੋਈ ਸੀ ਕਾਲ ਅਸ਼ੋਕਾ, ਕਾਲ ਅਸ਼ੋਕਾ, ਠੀਕ ਹੈ ਜੀ। ਇਸ ਤੋਂ ਬਾਅਦ ਤੀਜੀ ਜਿਹੜੀ ਹੋਈ ਸੀਗੀ ਸੋਹਣਿਓ, ਠੀਕ ਹੈ ਜੀ, ਇਹ ਕਿਹਦੇ ਸਮੇਂ ਵਿੱਚ ਹੋਈ ਸੀ? ਇਹ ਹੋਈ ਸੀ ਆਪਣੀ ਅਸ਼ੋਕਾ ਦੇ ਸਮੇਂ ਦੇ ਵਿੱਚ ਹੋਈ ਸੀ। ਇਹ ਹੋਈ ਸੀ ਆਪਣੀ ਪਾਟਲੀ ਪੁੱਤਰਾ, ਅਸ਼ੋਕਾ ਦੇ ਰਾਜ ਦੇ ਵਿੱਚ ਹੋਈ ਸੀ, ਠੀਕ ਹੈ ਜੀ। ਇਹ ਊਂ ਦੱਸਦਾ ਤੁਹਾਨੂੰ 250 BC ਦੇ ਵਿੱਚ ਹੋਈ ਸੀ, ਕਿਉਂਕਿ ਤੁਹਾਨੂੰ ਪਤਾ ਹੋਣਾਗਾ ਕਿ ਜਦੋਂ ਕਲਿੰਗਾ ਦੀ ਵਾਰ ਹੋਈ ਸੀਗੀ, ਹੈ ਨਾ, ਕਲਿੰਗਾ ਦੀ ਵਾਰ ਤੋਂ ਬਾਅਦ ਹੀ ਇਹਨਾਂ ਨੇ ਮਤਲਬ ਤਿਆਗਤਾ ਸੀਗਾ ਅਸ਼ੋਕ ਧਰਮ ਨੇ। ਕਹਿੰਦਾ ਬਈ ਮੈਂ ਅੱਜ ਤੋਂ ਬਾਅਦ ਕੋਈ ਲੜਾਈ ਝਗੜਾ ਨਹੀਂ ਕਰਨਾ ਹੈਗਾ, ਕੋਈ ਜੰਗ ਨਹੀਂ ਕਰਨੀ ਹੈਗੀ। 4 ਨੰਬਰ 'ਤੇ ਜਿਹੜੀ ਹੈਗੀ ਹੈ ਸੋਹਣਿਓ, ਇਹ ਹੈਗੀ ਹੋਈ ਸੀ ਕਸ਼ਮੀਰ। ਇਹ ਬਹੁਤ ਪੇਪਰ 'ਚ ਪੁੱਛੀ ਹੈ। ਸਭ ਤੋਂ ਮੋਸਟ ਇੰਪੋਰਟੈਂਟ ਦੋ ਹੈਗੀਆਂ, ਇੱਕ ਕਸ਼ਮੀਰ ਵਾਲੀ, ਇੱਕ ਜਿਹੜੀ ਅਸ਼ੋਕ ਨੇ ਅਟੈਂਡ ਕੀਤੀ ਸੀਗੀ। ਜਗ੍ਹਾ ਤੁਹਾਡੀ ਚਾਰਾਂ ਦੀ ਹੀ ਯਾਦ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਜਗ੍ਹਾ ਤੁਹਾਡੀ ਚਾਰਾਂ ਦੀ ਹੀ ਯਾਦ ਹੋਣੀ ਚਾਹੀਦੀ ਹੈ। ਇਹ ਹੋਈ ਸੀ ਕਸ਼ਮੀਰ ਦੇ ਵਿੱਚ ਅਤੇ ਇਹਦੇ ਸਮੇਂ ਕੌਣ ਸੀ? ਕਨਿਸ਼ਕ, ਕੁਸ਼ਾਨ ਵੰਸ਼ ਦਾ ਰਾਜਾ ਸੀਗਾ ਇਹ, ਕੁਸ਼ਾਨ ਵੰਸ਼ ਦਾ ਰਾਜਾ ਸੀਗਾ, ਠੀਕ ਹੈ ਜੀ। ਬਸ ਇੰਨੀ ਗੱਲ ਕਰ ਲਈ, ਬਾਕੀ ਬਾਹਲੀ ਡੀਪਲੀ ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਬਹੁਤ ਜ਼ਿਆਦਾ ਡੀਪਲੀ ਕਰਵਾ ਦਾਂ, ਇੰਨਾ ਕੁ ਬਹੁਤ ਆ ਤੁਹਾਡੇ ਵਾਸਤੇ, ਠੀਕ ਹੈ ਜੀ। ਤਾਂ ਜਦੋਂ ਹੁਣ ਇੱਕ ਗੱਲ ਦਾ ਮੈਨੂੰ ਹੋਰ ਜਵਾਬ ਦੇ ਦਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹੜੀ ਕਲਿੰਗਾ ਵਾਰ ਹੋਈ ਸੀ ਸੋਹਣਿਓ, ਕੋਈ ਚੋਬਰ ਮੈਨੂੰ ਦੱਸ ਸਕਦਾ ਕਿ ਕਲਿੰਗਾ ਵਾਰ ਹੋਈ ਕਿਹੜੇ ਸਮੇਂ ਦੇ ਵਿੱਚ ਸੀਗੀ? ਕਲਿੰਗਾ ਵਾਰ ਜਿਹੜੀ ਹੋਈ ਸੀ ਸੋਹਣਿਓ, ਇਹ 261 BC ਦੇ ਵਿੱਚ ਹੋਈ ਸੀਗੀ, ਠੀਕ ਹੈ ਜੀ। ਇੱਕ ਆਪਾਂ ਹੁਣੀ ਕਰੰਟ ਅਫੇਅਰਾਂ ਦੇ ਵਿੱਚ ਕੱਢ ਕੇ ਗਏ, ਕਲਿੰਗਾ ਪੁਰਸਕਾਰ ਕਿਹੜੇ ਖੇਤਰ ਦੇ ਵਿੱਚ ਦਿੱਤਾ ਜਾਂਦਾ ਗਾ? ਸਾਇੰਸ ਦੇ ਵਿੱਚ, ਠੀਕ ਹੈ। ਚਲੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਆਲ ਇੰਡੀਆ ਮੁਸਲਿਮ ਲੀਗ ਦੀ, ਠੀਕ ਹੈ ਜੀ। ਕਹਿੰਦੇ ਜਿਹੜੀ ਆਲ ਇੰਡੀਆ ਮੁਸਲਿਮ ਲੀਗ ਹੈਗੀ, ਠੀਕ ਹੈ ਜੀ, ਇਹਦੀ ਸਥਾਪਨਾ ਕਦੋਂ ਹੋਈ ਸੀਗੀ? ਇਹਦੀ ਸਥਾਪਨਾ ਕਦੋਂ ਹੋਈ ਸੀ? ਇਹਦੀ ਸਥਾਪਨਾ ਹੋਈ ਸੀ ਜੀ 1906 ਦੇ ਵਿੱਚ। 1906 ਦੇ ਵਿੱਚ ਆਲ ਇੰਡੀਆ ਮੁਸਲਿਮ ਲੀਗ ਦੀ ਸਥਾਪਨਾ ਹੋਈ ਸੀਗੀ, ਠੀਕ ਹੈ ਜੀ। ਇਹ ਤੋਂ ਬਾਅਦ 1909 ਦੇ ਵਿੱਚ ਮਿੰਟੋ ਮਾਰਲੀ ਵੀ ਇੰਨਾ ਕਰਕੇ ਕਰਨਾ ਪਿਆ। ਪੇਪਰ ਦੇ ਵਿੱਚ ਇਹ ਚੀਜ਼ ਤਾਂ ਪੁੱਛੀ ਜਾਂਦੀ, ਨਾਲ ਨਾਲ ਇਹ ਪੁੱਛਿਆ ਜਾਂਦਾ ਕਿ ਆਲ ਇੰਡੀਆ ਮੁਸਲਿਮ ਲੀਗ ਦਾ ਫਾਊਂਡਰ ਕੌਣ ਹੈਗਾ, ਠੀਕ ਹੈ ਜੀ। ਵੈਸੇ ਇਹਦੇ ਇੱਕ ਹੋਰ ਵੀ ਕਾਫੀ ਸੀਗੇ, ਜਿਵੇਂ ਸੈਯਦ ਅਮੀਰ, ਸੈਯਦ ਨਬੀ, ਖਾਨ ਬਹਾਦਰ ਗੁਲਾਮ, ਹੋਰ ਵੀ ਕਾਫੀ, ਪਰ ਜਿਹੜਾ ਮੇਨ ਫਾਊਂਡਰ ਇਹਦਾ ਮੰਨਿਆ ਜਾਂਦਾ ਹੈਗਾ, ਉਹ ਮੰਨਿਆ ਜਾਂਦਾ ਜੀ ਆਪਣੇ ਨਵਾਬ ਖਵਾਜਾ ਸਲੀਮੁੱਲਾ, ਠੀਕ ਹੈ ਜੀ। ਇਹਨਾਂ ਨੂੰ ਮੰਨਿਆ ਜਾਂਦਾ ਹੈਗਾ real founder of All India Muslim League, ਠੀਕ ਹੈ ਜੀ। ਅਤੇ ਬਾਕੀ ਹੋਰ ਵੀ ਬਹੁਤ ਸਾਰੇ ਨਾਮ ਆਉਂਦੇ ਆ, ਪਰ ਆਪਾਂ ਮੇਨ ਤੌਰ 'ਤੇ ਇਹਨਾਂ ਨੂੰ ਹੀ ਲੈ ਕੇ ਚੱਲਣਾ ਹੈਗਾ। ਠੀਕ ਹੈ ਜੀ। ਅਤੇ 1916 ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਬਣਾਤਾ ਸੀ, ਉਹ ਮੁਹੰਮਦ ਅਲੀ ਜਿਨਾ ਨੂੰ ਬਣਾਇਆ ਸੀਗਾ। ਬਹੁਤ ਬੱਚੇ ਗਲਤ ਦੇਖ ਲੈਂਦੇ। ਉਹ 1916 ਦੇ ਵਿੱਚ ਨਾ ਇਹ ਬਣ ਤਾਂ ਇਹ ਗਈ ਸੀ 1906 ਦੇ ਵਿੱਚ, ਫਾਊਂਡਰ ਇਹ ਸੀਗਾ, ਪਰ 1916 ਦੇ ਵਿੱਚ ਜਿਹੜੀ ਇੱਦੂ ਬਾਅਦ ਇਹਦੀ ਕਮਾਂਡ ਸੀ, ਉਹ ਕਿਹਨੂੰ ਦੇ ਦਿੱਤੀ? ਮੁਹੰਮਦ ਅਲੀ ਜਿਨਾ ਨੂੰ ਦੇ ਦਿੱਤੀ ਸੀ। ਅਲੀ ਜਿਨਾ ਉਹੀ ਹੈ ਰਾਜੇ ਜਿਹੜਾ ਪਾਕਿਸਤਾਨ ਬਣਾਉਣ ਦੇ ਵਿੱਚ ਬਾਹਲੇ ਸਭ ਤੋਂ ਅੱਗੇ ਇਹ ਸੀ। ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਂ ਬਣਾਉਣੀ ਬਣਾਉਣੀ ਆ, ਮੈਂ ਬਣਾਉਣੀ ਬਣਾਉਣੀ, ਸਭ ਤੋਂ ਮੂਹਰੇ ਲੱਗਿਆ ਵਾ ਸੀਗਾ। ਠੀਕ ਹੈ ਜੀ। ਚਲੋ, ਆਲ ਇੰਡੀਆ ਮੁਸਲਿਮ ਲੀਗ 1906 ਵਿੱਚ ਢਾਕਾ ਵਿੱਚ ਸਥਾਪਿਤ ਕੀਤੀ ਗਈ ਸੀ। ਜਗ੍ਹਾ ਮੈਂ ਦੱਸਣੀ ਭੁੱਲ ਗਿਆ ਸੀਗਾ, ਜਗ੍ਹਾ ਦੱਸਤੀ। ਢਾਕਾ ਕਿਹੜੀ ਹੈ? ਬੰਗਲਾਦੇਸ਼ ਦੀ ਰਾਜਧਾਨੀ। ਬੰਗਲਾਦੇਸ਼ ਦੀ ਰਾਜਧਾਨੀ ਹੈ ਜਿਹੜੀ, ਉਹ ਢਾਕਾ ਹੈਗੀ। ਰਾਜਧਾਨੀ ਕਿਹੜੀ ਹੈ ਜੀ? ਟਕਾ। ਇਸ ਟਾਈਮ 'ਤੇ ਪ੍ਰੈਜ਼ੀਡੈਂਟ ਕੌਣ ਹੈ ਜੀ ਬੰਗਲਾਦੇਸ਼ ਦਾ? ਰਾਮਚੰਦਰ। KP ਓਲੀ ਇਹ PM ਹੈ। ਹਸੀਨਾ ਜੀ ਨੇ, ਸ਼ੇਖ ਹਸੀਨਾ ਜੀ ਨੇ ਕੀ ਦਿੱਤਾ? ਅਸਤੀਫਾ ਦਿੱਤਾ ਪ੍ਰਧਾਨ ਮੰਤਰੀ ਦੇ ਪਦ ਤੋਂ। ਇਹ ਤੁਹਾਨੂੰ ਪਤਾ ਹੈਗਾ, ਆਪਾਂ ਪੜ੍ਹ ਕੇ ਗਏ ਹਾਂ। ਠੀਕ ਹੈ ਜੀ। ਇਸ ਸਮੇਂ ਕਿਹੜਾ ਸੀ? ਲਾਰਡ ਮਿੰਟੋ ਗਵਰਨਰ ਜਨਰਲ ਸੀਗਾ। ਠੀਕ ਹੈ ਜੀ। ਲਾਰਡ ਮਿੰਟੋ ਗਵਰਨਰ ਜਨਰਲ ਸੀਗਾ ਇਸ ਸਮੇਂ ਜੀ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਜੀ 31 ਜੂਨ ਨੂੰ, ਇੱਕ ਸੋਰੀ 21 ਜੂਨ ਨੂੰ ਕਿਹੜਾ ਡੇ ਮਨਾਇਆ ਜਾਂਦਾ ਹੈਗਾ? 21 ਜੂਨ ਨੂੰ ਜਿਹੜਾ ਦਿਨ ਮਨਾਇਆ ਜਾਂਦਾ ਜੀ, ਉਹ ਮਨਾਇਆ ਜਾਂਦਾ ਇੰਟਰਨੈਸ਼ਨਲ ਯੋਗਾ ਡੇ। ਠੀਕ ਹੈ ਜੀ। 21 ਜੂਨ ਨੂੰ ਕਿਹੜਾ ਮਨਾਇਆ ਜਾਂਦਾ ਗਾ? ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾਂਦਾ ਗਾ। ਇਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਜੀ। ਠੀਕ ਹੈ ਜੀ। ਇਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਜੇਕਰ ਆਪਾਂ ਗੱਲ ਕਰੀਏ ਹੁਣ 2024 ਦੇ ਵਿੱਚ ਇਹਦਾ, ਜੇ ਤੁਹਾਨੂੰ ਪ੍ਰਸ਼ਨ ਆਊਗਾ, ਪਹਿਲੀ ਗੱਲ ਸੋ ਡਾਇਰੈਕਟ ਇਹੀ ਪੁੱਛਿਆ ਜਾਊਗਾ ਕਿ ਭਾਈ ਸਾਹਿਬ, 21 ਜੂਨ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈਗਾ? ਨਾਲ ਕੀ ਵੀ ਥੀਮ ਪੁੱਛ ਲੈਂਦੇ ਆ। 2024 ਦਾ ਥੀਮ ਦੱਸ ਰਿਹਾ ਮੈਂ। 2024 ਦਾ ਥੀਮ ਹੈਗਾ ਜੀ Yoga for self and society. Yoga for self and society ਇਹਦਾ ਥੀਮ ਹੈ 2024 ਦਾ। ਠੀਕ ਹੈ ਜੀ। ਅਤੇ ਜੇ ਕੋਈ ਚੋਬਰ ਮੈਨੂੰ 2023 ਦਾ ਥੀਮ ਲਿਖ ਕੇ ਭੇਜ ਦੂਗਾ ਕਮੈਂਟਾਂ ਦੇ ਵਿੱਚ, ਠੀਕ ਹੈ ਜੀ, ਉਹਨੂੰ ਮੇਰੇ ਵੱਲੋਂ ਸ਼ਾਬਾਸ਼ੀ ਦਿੱਤੀ ਜਾਊਗੀ। ਠੀਕ ਹੈ ਜੀ। ਇਸ ਤੋਂ ਬਾਅਦ ਹੋਰ ਵੀ ਇੰਪੋਰਟੈਂਟ ਡੇ ਆ ਜਿਹੜੇ ਆਪਾਂ ਡਿਸਕਸ਼ਨ ਕਰ ਲੈਂਦੇ ਹਾਂ। ਇਹਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਇੰਪੋਰਟੈਂਟ ਕਰਾਂਗੇ। 20 ਅਗਸਤ ਨੂੰ ਮਨਾਇਆ ਜਾਂਦਾ ਸਦਭਾਵਨਾ ਦਿਵਸ, 23 ਅਗਸਤ ਨੂੰ ਮਨਾਇਆ ਜਾਂਦਾ ਸਪੇਸ ਡੇ, 29 ਨੂੰ ਮਨਾਇਆ ਜਾਂਦਾ ਸਪੋਰਟਸ ਡੇ, 5 ਸਤੰਬਰ ਨੂੰ ਮਨਾਇਆ ਜਾਂਦਾ ਟੀਚਰ ਡੇ, 14 ਨੂੰ ਮਨਾਇਆ ਜਾਂਦਾ ਹਿੰਦੀ ਦਿਵਸ। ਠੀਕ ਹੈ ਜੀ। 11 ਨੂੰ ਮਨਾਇਆ ਜਾਂਦਾ ਇੰਡੀਅਨ ਐਜੂਕੇਸ਼ਨ ਡੇ, 14 ਨੂੰ ਮਨਾਇਆ ਜਾਂਦਾ ਚਿਲਡਰਨ ਡੇ। ਠੀਕ ਹੈ ਜੀ। ਅਤੇ ਕੌਂਸਟੀਟਿਊਸ਼ਨ ਡੇ 26 ਨਵੰਬਰ 1949 ਦੇ ਵਿੱਚ ਆਪਾਂ ਉਹ ਕਰਿਆ ਸੀਗਾ, ਤਾਂ ਮਨਾਇਆ ਜਾਂਦਾ। ਠੀਕ ਹੈ। ਐਂਟੀ ਟੈਰਰਿਜ਼ਮ ਡੇ ਵੀ ਯਾਦ ਕਰ ਲਓ, ਸਾਰੇ ਯਾਦ ਕਰ ਲਓ। ਚਲੋ ਯਾਰ, ਨਾਨ ਵਾਇਲੈਂਸ ਡੇ ਵੀ ਯਾਦ ਕਰ ਲਓ, ਸਾਰੇ ਯਾਦ ਕਰ ਲਓ। ਇਹ ਕੋਈ ਨਾ ਛੱਡੋ, ਤੁਹਾਡੀ ਫਾਇਦਾ ਹੈਗਾ। ਜੇ ਇੱਕ ਅੱਧਾ ਆ ਗਿਆ ਨਾ ਦੇ ਵਿੱਚੋਂ, ਕਿਸਮਤ ਖੁੱਲ੍ਹ ਜਾਣੀ ਹੈ ਆਪਣੀ। ਠੀਕ ਹੈ ਜੀ। ਤਾਂ ਕਰਕੇ ਚਲੋ ਜੀ, ਇਹ ਨਾਲ ਅੱਜ ਦੇ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਜ਼ਰੂਰ ਦੱਸਿਓ ਰਾਜੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਹਾਨੂੰ ਮੈਥ ਦੀ ਵੀ ਇਸ ਤਰ੍ਹਾਂ ਦੀਆਂ ਕਲਾਸਾਂ ਚਾਹੀਦੀਆਂ ਕਿ ਤੁਹਾਨੂੰ ਮੈਂ ਜੋੜ ਘਟਾਓ ਵੀ ਕਰਨਾ ਸਿਖਾਵਾਂ, ਇੰਪੋਰਟੈਂਟ ਚੀਜ਼ ਹੀ ਕਰਵਾਵਾਂ ਸਿਰਫ, ਅਤੇ ਬਿਲਕੁਲ ਜ਼ੀਰੋ ਲੈਵਲ ਤੋਂ ਕਰਵਾਵਾਂ, ਠੀਕ ਹੈ ਜੀ, ਤਾਂ ਤੁਸੀਂ ਆਪਣੀ ਐਪ ਵੀ ਡਾਊਨਲੋਡ ਕਰ ਸਕਦੇ ਹੋ, ਉਹਦੇ ਤੋਂ ਕਰ ਸਕਦੇ ਹੋ ਰਾਜੇ, ਠੀਕ ਹੈ। 75% ਆਫ ਚੱਲ ਰਿਹਾ ਉਹਦੇ 'ਤੇ। ਬਾਕੀ ਜੇ ਕਿਸੇ ਬੱਚੇ ਸ਼ੁਰੂਆਤ ਕਰਨੀ ਹੈਗੀ ਤਾਂ ਉਹ ਆਪਣੀ ਐਪ ਤੋਂ ਵੀ ਕਰ ਸਕਦਾ। ਜਿਹੜੇ ਬੱਚੇ ਐਪ ਤੋਂ, ਆਪਣੇ YouTube ਤੋਂ, ਜਿਹੜੇ ਬੱਚੇ ਐਪ ਤੋਂ ਇੱਧਰ ਆ ਕੇ ਪ੍ਰੈਕਟਿਸ ਵੀ ਕਰ ਸਕਦੇ ਆ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।